ਆਮ ਘਰ ਦੇ ਇੱਕ ਹੋਰ ਕਾਕੇ ਦੀ ਵਿਗੜੀ ਹੋਈ ਕਰਤੂਤ ਸਾਹਮਣੇ ਆਈ ਹੈ। ਸਵਾਲ ਤੋਂ ਡਰ ਲੱਗਣ ਲੱਗਿਆ। ਗੱਲ ਕਰ ਰਹੇ ਹਾਂ aam aadmi party ਦੇ ਵਿਧਾਇਕ ਹਲਕਾ ਮੌੜ ਤੋਂ ਸੁਖਵੀਰ ਸਿੰਘ ਮਾਈਸਰਖਾਨਾ ਦੀ। ਸੁਖਵੀਰ ਸਿੰਘ ਮਾਈਸਰਖਾਨਾ ਇਸ ਤੋਂ ਪਹਿਲਾਂ ਵੀ ਦੋ ਵਾਰ ਚਰਚਾ ਵਿੱਚ ਆ ਚੁੱਕੇ ਨੇ। ਹਾਲਾਂਕਿ ਆਪਣੇ ਉਹ ਹਲਕੇ ਦੇ ਕਰਵਾਏ ਗਏ ਕੰਮਾਂ ਦੇ ਕਰਕੇ ਚਰਚਾ 'ਚ ਨਹੀਂ ਆਏ। ਇਸ ਤੋਂ ਪਹਿਲਾਂ ਇੱਕ ਡਰਾਈਵਰ ਨਾਲ ਰਫੜ ਪੈਂਦਾ, ਉਦੋਂ ਚਰਚਾ ਦਾ ਵਿਸ਼ਾ ਬਣੇ। ਫਿਰ ਉਹਨਾਂ ਦਾ ਮੋਬਾਈਲ ਜਦੋਂ ਖਰਾਬ ਹੋ ਗਿਆ ਤੇ ਉਹ ਆਪਣੀ ਫੇਸਬੁੱਕ ਵਾਲ ਦੇ ਉੱਤੇ ਲਿਖ ਦਿੰਦੇ ਆ ਕਿ ਡੀਸੀ ਸਾਹਿਬ, ਮੇਰੇ ਫੋਨ ਦੇ ਵਿੱਚ ਦਿੱਕਤ ਆ ਰਹੀ ਹੈ, ਠੀਕ ਕਰਵਾ ਕੇ ਦਿਓ। ਤਾਂ ਉਦੋਂ ਵੀ ਕਾਫੀ ਮਜ਼ਾਕ ਉੱਡਿਆ ਸੀ। ਤਾਂ ਹੁਣ ਤੀਜੀ ਵਾਰ ਚਰਚਾ ਦਾ ਵਿਸ਼ਾ ਕੀ ਹੈ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਦਰਅਸਲ ਬਿਕਰਮ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਆਪਣੇ ਟਵਿੱਟਰ ਹੈਂਡਲ ਤੇ ਐਕਸ ਤੇ ਇੱਕ ਪੋਸਟ ਪਾਈ ਹੈ, ਜਿਸ ਵਿੱਚ ਇੱਕ ਵੀਡੀਓ ਜਾਰੀ ਕੀਤੀ ਹੈ ਤੇ ਨਾਲ ਇਹ ਲਿਖ ਦਿੱਤਾ ਹੈ ਕਿ ਕੀ ਇਹੀ ਬਦਲਾਅ ਹੈ, ਕੀ ਮੋਬਾਈਲ ਖੋਹਣਗੇ ਹੁਣ ਐਮਐਲਏ ਸਾਹਿਬ? ਤਾਂ ਇਸ ਤਰੀਕੇ ਦੇ ਨਾਲ ਇਹ ਜਿਹੜੀ ਵੀਡੀਓ ਜਾਰੀ ਹੋਈ, ਸਾਨੂੰ ਵੀ ਲੱਗਿਆ ਕਿ ਹੋ ਸਕਦਾ ਹੈ ਇਸ ਵੀਡੀਓ ਦੇ ਨਾਲ ਛੇੜਛਾੜ ਕੀਤੀ ਗਈ ਹੋਵੇ, ਕਿਉਂਕਿ ਇਹ ਵੀਡੀਓ ਦਾ ਕਲਿੱਪ ਕੋਈ ਬਹੁਤਾ ਲੰਬਾ ਨਹੀਂ, ਕੁਝ ਹੀ ਸੈਕਿੰਡ ਦਾ। ਤਾਂ ਇਸ ਕਰਕੇ ਅਸੀਂ ਕੋਸ਼ਿਸ਼ ਕੀਤੀ aam aadmi party ਦੇ ਵਿਧਾਇਕ ਸੁਖਵੀਰ ਸਿੰਘ ਮਾਈਸਰਖਾਨਾ ਦੇ ਨਾਲ ਗੱਲਬਾਤ ਕੀਤੀ ਜਾਵੇ। ਜੋ ਪੰਜਾਬ ਸਰਕਾਰ ਦੀ ਸਰਕਾਰੀ ਡਾਇਰੀ ਦੇ ਵਿੱਚ ਉਹਨਾਂ ਦਾ ਨੰਬਰ ਨਸ਼ਰ ਹੈ, ਉਸ ਤੋਂ ਅਸੀਂ ਉਹਨਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਉਸ ਨੰਬਰ ਦੇ ਉੱਤੇ ਜਦੋਂ ਸੰਪਰਕ ਕੀਤਾ, ਸਧਾਰਨ ਕਾਲ ਵੀ ਲਾਈ, WhatsApp ਕਾਲ ਵੀ ਕੀਤੀ, ਫੋਨ ਨਹੀਂ ਚੁੱਕਿਆ ਜਾਂਦਾ। ਉਹਨਾਂ ਤੋਂ ਜਾਣਨਾ ਚਾਹੁੰਦੇ ਸੀ ਕਿ ਦਰਅਸਲ ਉਹਨਾਂ ਦਾ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਹੈ, ਕਿਉਂਕਿ ਉਹਨਾਂ ਦੇ ਉੱਤੇ ਦੋਸ਼ ਲੱਗੇ ਨੇ ਕਿ ਜਿਨ੍ਹਾਂ ਨੇ ਉਹਨਾਂ ਨੂੰ ਸਵਾਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਵਾਲ ਬਰਦਾਸ਼ਤ ਨਹੀਂ ਹੋਏ ਤੇ ਫੋਨ ਖੋਹਣ ਤੱਕ ਗਏ। ਹਾਲਾਂਕਿ ਤੁਹਾਨੂੰ ਸਭ ਨੂੰ ਯਾਦ ਹੋਵੇਗਾ, aam aadmi party ਜਦੋਂ ਵਿਰੋਧੀ ਧਿਰ ਦੇ ਵਿੱਚ ਹੁੰਦੀ ਸੀ ਤੇ ਇਹਨਾਂ ਨੇ ਕਿਹਾ ਕਿ ਜੇਕਰ ਕਿਸੇ ਨੂੰ ਜ਼ਮੀਨ ਤੇ ਅਸੀਂ ਲੀਡਰਾਂ ਨੂੰ ਲੈ ਕੇ ਆਏ ਹਾਂ, ਜੇਕਰ ਸਵਾਲ ਕਰਨਾ ਕਿਸੇ ਨੇ ਸਿਖਾਇਆ ਤੇ ਉਹ aam aadmi party ਨੂੰ ਕ੍ਰੈਡਿਟ ਜਾਂਦਾ ਹੈ। ਤਾਂ ਸਾਰਿਆਂ ਨੇ ਇਸ ਗੱਲ ਨੂੰ ਸਲਾਹਿਆ ਵੀ ਬਹੁਤ ਕਿ ਵਾਕਿਆ ਹੀ ਇਸ ਤੋਂ ਪਹਿਲਾਂ ਕਾਂਗਰਸੀ ਸੱਤਾ ਵਿੱਚ ਆਉਂਦੇ ਨੇ ਤੇ ਉਹਨਾਂ ਨੂੰ ਸੱਤਾ ਦਾ ਫਤੂਰ ਚੜ੍ਹ ਜਾਂਦਾ ਹੈ, ਉਹ ਥੱਲੇ ਵਾਲਿਆਂ ਦੀ ਗੱਲ ਨਹੀਂ ਗੌਲਦੇ। ਜੇ ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ ਦੀ ਸਰਕਾਰ ਰਹੀ ਹੈ ਤੇ ਉਹਨਾਂ ਨੂੰ ਇੰਨਾ ਫਤੂਰ ਚੜ੍ਹਦਾ ਹੈ ਕਿ ਉਹ ਕਿਸੇ ਦੀ ਗੱਲ ਨੂੰ ਗੌਲਿਆ ਗੌਲਦੇ ਨਹੀਂ, ਅਣਗੌਲਿਆਂ ਕਰ ਦਿੰਦੇ ਨੇ, ਕਿਸੇ ਨੂੰ ਸਮਝਦੇ ਨਹੀਂ ਕੁਝ ਵੀ। ਤਾਂ ਹੁਣ aam aadmi party ਜਦੋਂ ਸੱਤਾ ਵਿੱਚ ਆ ਗਈ ਹੈ, ਜਿਹੜੇ ਸਵਾਲ ਕਰਨਾ ਸਿਖਾਉਂਦੇ ਸਨ, ਜਿਹੜੀਆਂ ਜਿਹੜੇ ਦਾਅਵਾ ਕਰਦੇ ਸਨ ਵੱਡੇ ਵੱਡੇ, ਤੇ ਹੁਣ maiserkhana ਦੀ ਇੱਕ ਵੀਡੀਓ ਕਲਿੱਪ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਵੀ ਕਰ ਰਹੇ ਹਾਂ ਤੇ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਹਿਲਾਂ ਉਹ ਵੀਡੀਓ ਦੇਖੋ ਤੇ ਫਿਰ ਅਗਲੀ ਗੱਲ ਦੱਸਦੇ ਹਾਂ ਕਿ aam aadmi party ਦੇ ਐਮਐਲਏ ਨੂੰ ਜਦੋਂ ਅਸੀਂ ਫੋਨ ਲਾਇਆ ਤਾਂ ਜਵਾਬ ਕੀ ਮਿਲਦਾ।
ਦੋ ਦੋ ਘੰਟੇ ਲਾਉਣਾ ਹੈ, ਤਿੰਨ ਤਿੰਨ ਘੰਟੇ ਲਾਉਣਾ ਹੈ।
ਨਹੀਂ, ਘੇਰਦੇ ਨਹੀਂ, ਇਹਦਾ ਬੇਨਤੀ ਆ ਜੀ।
ਦੇਖੋ, ਦੋ ਦੋ ਘੰਟੇ ਲਾਉਣਾ ਹੈ, ਤਿੰਨ ਤਿੰਨ ਘੰਟੇ ਲਾਉਣਾ ਹੈ।
ਨਹੀਂ, ਘੇਰਦੇ ਨਹੀਂ, ਇਹਦਾ ਬੇਨਤੀ ਆ ਜੀ।
ਹੁਣ ਤੁਸੀਂ ਵੀਡੀਓ ਦਾ ਇੱਕ ਕਲਿੱਪ ਤਾਂ ਦੇਖ ਲਿਆ ਜਿਹੜਾ ਬਿਕਰਮ ਸਿੰਘ ਮਜੀਠੀਆ ਨੇ ਸਾਂਝਾ ਕੀਤਾ, ਤੇ ਹੁਣ ਗੱਲ ਕਰਦੇ ਹਾਂ aam aadmi party ਦੇ ਵਿਧਾਇਕ ਸੁਖਵੀਰ ਸਿੰਘ ਮਾਈਸਰਖਾਨਾ ਨੂੰ ਜਦੋਂ ਅਸੀਂ ਕਾਲ ਕੀਤੀ, ਪਹਿਲਾਂ ਤਾਂ ਦੋ ਫੋਨ ਕੀਤੇ, ਜਵਾਬ ਨਹੀਂ ਆਉਂਦਾ। ਫਿਰ ਕੁਝ ਮਿੰਟਾਂ ਬਾਅਦ ਬੈਕ ਕਾਲ ਆਉਂਦੀ ਹੈ। ਜਦੋਂ ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਡਾ ਪੱਖ ਜਾਣਨਾ ਚਾਹੁੰਦੇ ਹਾਂ ਕਿ ਐਮਐਲਏ ਸਾਹਿਬ ਗੱਲ ਕਰ ਰਹੇ ਨੇ, ਤਾਂ ਅੱਗੋਂ ਜਵਾਬ ਆਉਂਦਾ ਹਾਂਜੀ। ਤਾਂ ਜਦੋਂ ਉਹਨਾਂ ਨੂੰ ਸਵਾਲ ਕਰਨ ਲੱਗੇ ਕਿ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਪੱਖ ਜਾਣਨਾ ਹੈ, ਤਾਂ ਇੱਕਦਮ ਹੀ ਅੱਗਿਓਂ ਜਿਹੜਾ ਗੱਲ ਕਰ ਰਿਹਾ ਸੀ ਬੰਦਾ ਉਹ ਕਹਿੰਦਾ ਕਿ ਨਹੀਂ, ਐਮਐਲਏ ਸਾਹਿਬ ਤਾਂ ਮੀਟਿੰਗ ਦੇ ਵਿੱਚ ਵਿਅਸਤ ਨੇ, ਮੈਂ ਉਹਨਾਂ ਦਾ ਪੀਏ ਬੋਲ ਰਿਹਾ। ਫਿਰ ਜਦੋਂ ਉਹਨਾਂ ਨੂੰ ਕਿਹਾ ਕਿ ਤੁਸੀਂ ਪਹਿਲਾਂ ਤਾਂ ਕਿਹਾ ਕਿ ਮੈਂ ਹੀ ਐਮਐਲਏ ਹਾਂ, ਤਾਂ ਫਿਰ ਜਦੋਂ ਅਗਲਾ ਸਵਾਲ ਹਾਲੇ ਕਰਨਾ ਹੀ ਸੀ ਤਾਂ ਫੋਨ ਕੱਟ ਦਿੰਦੇ ਨੇ। ਉਸ ਤੋਂ ਬਾਅਦ ਅਸੀਂ ਅੱਧਾ ਘੰਟਾ ਹੋਰ ਉਡੀਕ ਕੀਤੀ ਕਿ ਹੋ ਸਕਦਾ ਕਿਉਂਕਿ ਵਿਧਾਇਕ ਨੇ ਹਲਕੇ ਦੇ ਕੋਈ ਛੋਟੇ-ਮੋਟੀ ਅਹੁਦੇ ਉੱਤੇ ਤਾਂ ਬੈਠੇ ਨਹੀਂ, ਮੀਟਿੰਗ ਚੱਲ ਵੀ ਰਹੀ ਹੋ ਸਕਦੀ ਹੈ, ਕਿਉਂਕਿ ਬੀਤੇ ਦਿਨ ਜਦੋਂ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ ਜਿਸ ਦੇ ਵਿੱਚ ਉਹ ਸਵਾਲ ਜਦੋਂ ਕੀਤਾ ਜਾਂਦਾ ਤਾਂ ਫੋਨ ਖੋਹਣ ਤੱਕ ਜਾਂਦੇ ਨੇ। ਤਾਂ ਇਹ ਜਿਹੜੀ ਅਸੀਂ ਉਡੀਕ ਕੀਤੀ ਤਾਂ ਤੀਹ ਪੈਂਤੀ ਮਿੰਟ ਬਾਅਦ ਫਿਰ ਕਾਲ ਕੀਤੀ ਤਾਂ ਉਦੋਂ ਫੋਨ ਉਹਨਾਂ ਦਾ ਬਿਜ਼ੀ ਆ ਰਿਹਾ ਸੀ। ਤੇ ਜਦੋਂ ਅਸੀਂ ਤੁਹਾਡੇ ਨਾਲ ਇਹ ਖਬਰ ਸਾਂਝੀ ਕਰ ਰਹੇ ਹਾਂ ਉਦੋਂ ਤੋਂ ਵੀ ਵੀਹ ਤੋਂ ਪੱਚੀ ਮਿੰਟ ਬੀਤ ਚੁੱਕੇ ਨੇ, ਪਰ ਹਾਲੇ ਤੱਕ ਉਹਨਾਂ ਦੀ ਬੈਕ ਕਾਲ ਨਹੀਂ ਆਈ ਤੇ ਨਾ ਹੀ ਉਹਨਾਂ ਨੇ ਜ਼ਰੂਰੀ ਸਮਝਿਆ ਕਿ ਪੱਤਰਕਾਰ ਉਹਨਾਂ ਦਾ ਪੱਖ ਲੈਣਾ ਚਾਹੁੰਦੇ ਨੇ। ਤਾਂ ਫਿਰ ਕਿਉਂਕਿ ਬਾਅਦ ਵਿੱਚ ਇਹ ਕਿਹਾ ਜਾਂਦਾ ਹੈ ਕਿ ਅੱਜ ਕੱਲ੍ਹ ਜ਼ਮਾਨਾ ਹੀ ਇਸ ਤਰ੍ਹਾਂ ਦਾ ਹੈ, ਡਿਜੀਟਲ ਜ਼ਮਾਨੇ ਦੇ ਵਿੱਚ ਵੀਡੀਓ ਨੂੰ ਹੋਰ ਤਰ੍ਹਾਂ ਪੇਸ਼ ਕੀਤਾ ਜਾਂਦਾ ਹੈ, ਇਸੇ ਕਰਕੇ ਅਸੀਂ ਜ਼ਰੂਰੀ ਸਮਝਿਆ ਸੀ ਕਿ ਉਹਨਾਂ ਦਾ ਪੱਖ ਜਾਣਿਆ ਜਾਵੇ। ਪਰ ਐਮਐਲਏ ਨੂੰ ਸ਼ਾਇਦ ਹਲਕਾ ਮੌੜ ਤੋਂ ਜਿਹੜੇ ਸੁਖਵੀਰ ਸਿੰਘ ਮਾਈਸਰਖਾਨਾ ਨੇ, ਉਹਨਾਂ ਨੂੰ ਲੱਗਦਾ ਹੈ ਕਿ ਸਵਾਲ ਭਾਵੇਂ ਮੀਡੀਆ ਦਾ ਹੋਵੇ ਤੇ ਚਾਹੇ ਆਮ ਲੋਕਾਂ ਦਾ, ਜਵਾਬ ਦੇਣਾ ਜ਼ਰੂਰੀ ਨਹੀਂ। ਤਾਂ ਇੱਕ ਵਾਰੀ ਫਿਰ ਉਹ ਵੀਡੀਓ ਦੇਖੋ ਜਿਹੜੀ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਸਾਂਝੀ ਕੀਤੀ ਹੈ, ਫਿਰ ਦੱਸਦੇ ਹਾਂ ਕਿ ਉਹਨਾਂ ਨੇ ਨਾਲ ਲਿਖਿਆ ਕੀ ਹੈ।
ਦੋ ਦੋ ਘੰਟੇ ਲਾਉਣਾ ਹੈ।
ਨਹੀਂ, ਘੇਰਦੇ ਨਹੀਂ, ਇਹਦਾ ਬੇਨਤੀ ਆ ਜੀ।
ਤਿੰਨ ਤਿੰਨ ਘੰਟੇ ਲਾਉਣਾ ਹੈ। ਦੋ ਦੋ ਘੰਟੇ ਲਾਉਣਾ ਹੈ।
ਨਹੀਂ, ਘੇਰਦੇ ਨਹੀਂ, ਇਹਦਾ ਬੇਨਤੀ ਆ ਜੀ।
ਤਿੰਨ ਤਿੰਨ ਘੰਟੇ ਲਾਉਣਾ ਹੈ।
ਤਾਂ ਜਿਹੜੀ ਇਹ ਤੁਸੀਂ ਵੀਡੀਓ ਦੇਖੀ ਹੈ, ਨਾਲ ਹੀ ਇਸ ਦੇ ਉੱਤੇ ਦੋਸ਼ ਜਿਹੜਾ ਲਾਇਆ ਬਿਕਰਮ ਸਿੰਘ ਮਜੀਠੀਆ ਨੇ, ਕਿਹਾ ਕਿ ਬਦਲਾਅ ਅੱਜ ਹਲਕਾ ਮੌੜ ਦੇ ਐਮਐਲਏ ਦੇ ਸੁਖਵੀਰ ਸਿੰਘ ਮਾਈਸਰਖਾਨਾ ਨੇ ਮੌੜ ਮੰਡੀ ਦੇ ਮੌੜ ਕਲਾਂ ਵਿਖੇ ਇੱਕ ਪ੍ਰੋਗਰਾਮ ਵਿੱਚ ਲੋਕਾਂ ਨੇ ਸਵਾਲ ਕੀਤੇ, ਐਮਐਲਏ ਸਾਹਿਬ ਨੇ ਫੋਨ ਖੋਹ ਲਿਆ। ਕੀ ਇਹੀ ਬਦਲਾਅ ਹੈ? ਇਹ ਤਾਂ ਕਹਿੰਦੇ ਸੀ aam aadmi party ਦੀ ਸਰਕਾਰ ਜਿਹੜਾ ਮਰਜ਼ੀ ਸਵਾਲ ਕਰੇ। ਨਾਲ ਹੀ aam aadmi party ਤੇ ਮੁੱਖ ਮੰਤਰੀ bhagwant mann ਨੂੰ ਵੀ ਟੈਗ ਕੀਤਾ ਗਿਆ। ਤਾਂ ਹੁਣ ਐਮਐਲਏ aam aadmi party ਦੇ, ਹਾਲਾਂਕਿ ਹਾਲੇ ਦੋ ਦਿਨ ਨਹੀਂ ਪਏ, ਇਸ ਤੋਂ ਪਹਿਲਾਂ ਇੱਕ aam aadmi party ਦੇ ਅੰਮ੍ਰਿਤਸਰ ਦੇ ਵਾਲੇ ਪਾਸਿਓਂ ਹੀ ਇੱਕ ਐਮਐਲਏ ਦੇ ਸਾਲਾ ਸਾਹਿਬ ਨੇ ਇੱਕ ਅਜਿਹੀ ਕਰਤੂਤ ਕੀਤੀ ਕਿ ਗੋਲੀ ਤੱਕ ਚਲਾ ਦਿੱਤੀ। ਤਾਂ ਹੁਣ ਇੱਕ ਦਿਨ ਨਹੀਂ ਸੀ ਪਿਆ, ਬੀਤੇ ਦਿਨ ਜਿਹੜਾ ਮਾਈਸਰਖਾਨਾ ਜਿਹੜਾ ਹਲਕਾ ਮੌੜ ਹੈ ਉੱਥੋਂ ਦੇ ਐਮਐਲਏ ਨੇ ਜਿਹੜੇ ਉਹਨਾਂ ਨੇ ਇੱਕ ਪਿੰਡ ਦੇ ਵਿੱਚ ਜਦੋਂ ਸਵਾਲ ਹੁੰਦਾ ਹੈ ਉਹਨਾਂ ਨੂੰ ਤਾਂ ਉਹਦੇ ਬੇਨਤੀ ਸ਼ਬਦ ਆ ਜਿਹੜਾ ਸਮਝ ਆ ਰਿਹਾ ਕਿ ਸਾਹਮਣੇ ਉਹ ਕੋਈ ਬੇਨਤੀ ਕਰਦਾ ਦਿਖਾਈ ਦੇ ਰਿਹਾ, ਪਰ ਉਹਨਾਂ ਨੂੰ ਜਦੋਂ ਫੋਨ ਤੇ ਉੱਤੇ ਨਜ਼ਰ ਪੈਂਦੀ ਹੈ ਕਿ ਇਹ ਤਾਂ ਵੀਡੀਓ ਬਣ ਰਹੀ ਹੈ, ਕੰਮ ਗਲਤ ਹੋ ਰਿਹਾ, ਤਾਂ ਉਹਨਾਂ ਨੇ ਫੋਨ ਝਪਟਣ ਦੀ ਕੋਸ਼ਿਸ਼ ਕੀਤੀ। ਤਾਂ ਹੁਣ ਤੁਸੀਂ ਦੱਸੋ ਕਿ ਐਮਐਲਏ ਸੁਖਵੀਰ ਸਿੰਘ ਮਾਈਸਰਖਾਨਾ ਨੇ ਭਲਾ ਮਾਨਸੀ ਦਿਖਾਈ ਕਿ ਸਾਰੀਆਂ ਗੱਲਾਂ ਵੀਡੀਓ ਦੇ ਨਾਲ ਨਹੀਂ ਜਾਣੀਆਂ ਚਾਹੀਦੀਆਂ, ਜੇਕਰ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ ਵੀਡੀਓ ਬਣਾਏ ਬਿਨਾਂ ਹੀ ਮੇਰੇ ਨਾਲ ਸਾਂਝੀ ਕਰਨ। ਕੀ ਇਸ ਗੱਲ ਦਾ ਉਹਨਾਂ ਨੂੰ ਜਿਹੜਾ ਕਿ ਇਤਰਾਜ਼ ਸੀ, ਇਸ ਕਰਕੇ ਉਹਨਾਂ ਨੇ ਫੋਨ ਦੀ ਵੀਡੀਓ ਆ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂ ਵਜ੍ਹਾ ਕੋਈ ਹੋਰ ਹੈ? ਕਿਉਂਕਿ ਇਸ ਤੋਂ ਪਹਿਲਾਂ aam aadmi party ਜਦੋਂ ਵਿਰੋਧੀ ਧਿਰ ਵਿੱਚ ਹੁੰਦੀ ਸੀ ਤਾਂ ਉਦੋਂ ਵਾਰ-ਵਾਰ ਕਿਹਾ ਜਾਂਦਾ ਸੀ ਕਿ ਤੁਹਾਡੇ ਉਹ ਚੁਣੇ ਹੋਏ ਨੁਮਾਇੰਦੇ ਨੇ, ਇਹ ਕਿਸੇ ਦੀ ਜਾਗੀਰ ਨਹੀਂ, ਤੁਸੀਂ ਸਵਾਲ ਕਰਨ ਦਾ ਤੁਹਾਡਾ ਹੱਕ ਹੈ। ਤਾਂ ਜਦੋਂ ਉਹੀ ਪੰਜਾਬ ਦੇ ਲੋਕ ਹੁਣ ਇਹਨਾਂ ਨੂੰ ਹੀ ਸਵਾਲ ਕਰਨ ਲੱਗੇ ਨੇ ਤਾਂ ਜ਼ਰੂਰੀ ਨਹੀਂ ਸਮਝਿਆ ਜਾਂਦਾ ਕਿ ਇਸ ਦਾ ਜਵਾਬ ਦਿੱਤਾ ਜਾਵੇ। ਔਰ ਜਵਾਬ ਪਹਿਲਾਂ ਲੋਕਾਂ ਦਾ ਜ਼ਰੂਰੀ ਨਹੀਂ ਸਮਝਿਆ ਗਿਆ ਮਾਈਸਰਖਾਨਾ ਦਾ ਦੇਣਾ, ਤਾਂ ਫਿਰ ਉਹਨਾਂ ਨੂੰ ਲੱਗਿਆ ਕਿ ਜੇਕਰ ਪੱਤਰਕਾਰ ਜਾਂ ਮੀਡੀਆ ਅਦਾਰਾ ਕੋਈ ਵੀ ਇਸ ਦੇ ਉੱਤੇ ਸਵਾਲ ਕਰਨਾ ਚਾਹੁੰਦਾ ਹੈ ਤੇ ਉਹਨਾਂ ਨੂੰ ਵੀ ਇਹ ਜਵਾਬ ਦੇਣਾ ਸਾਡੇ ਲਈ ਜ਼ਰੂਰੀ ਨਹੀਂ। ਤਾਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਹਾਲੇ ਵੀ ਉਡੀਕ ਰਹੇਗੀ ਕਿ ਮਾਈਸਰਖਾਨਾ ਆਪਣਾ ਪੱਖ ਜ਼ਰੂਰ ਰੱਖਣ ਕਿ ਇਸ ਵੀਡੀਓ ਦੀ ਸੱਚਾਈ ਕੀ ਹੈ, ਉਹਨਾਂ ਨੂੰ ਕਿਉਂ ਇਤਰਾਜ਼ ਹੋਇਆ ਤੇ ਫੋਨ ਖੋਹਣ ਤੱਕ ਚਲੇ ਗਏ। ਤਾਂ ਆਮ ਆਦਮੀ ਪਾਰਟੀ ਦੇ ਕੋਈ ਨਾ ਕੋਈ ਵਿਧਾਇਕ ਅਜਿਹੀ ਗੱਲ ਸਾਹਮਣੇ ਲੈ ਆਉਂਦੇ ਨੇ ਜਿਸ ਦੇ ਕਰਕੇ ਫਿਰ ਪੂਰੀ ਦੀ ਪੂਰੀ ਸਰਕਾਰ ਦੀ ਬਦਨਾਮੀ ਹੋ ਜਾਂਦੀ ਹੈ। ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਅਜਿਹੇ ਰਵੱਈਏ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ, ਤੁਸੀਂ ਕੀ ਸੋਚਦੇ ਹੋ? ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਫਿਲਹਾਲ ਬਣੇ ਰਹੋ A B C Punjab ਦੇ ਨਾਲ।